ਤੇ ਉਧਰ ਕੇਂਦਰ ਸਰਕਾਰ ਦੇ ਵੱਲੋਂ 37 ਜ਼ਰੂਰੀ ਦਵਾਈਆਂ ਦੀਆਂ ਕੀਮਤਾਂ ਨੂੰ ਨਿਯੰਤਰਿਤ ਕਰਨ ਦੇ ਲਈ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ। ਕੇਂਦਰ ਸਰਕਾਰ ਨੇ 37 ਜ਼ਰੂਰੀ ਦਵਾਈਆਂ ਦੀਆਂ ਪਰਚੂਨ ਕੀਮਤਾਂ ਤੈਅ ਕੀਤੀਆਂ ਨੇ। ਕੈਮੀਕਲਜ਼ ਅਤੇ ਫਰਟੀਲਾਈਜ਼ਰ ਮੰਤਰਾਲੇ ਨੇ ਹੁਕਮ ਜਾਰੀ ਕਰਦਿਆਂ ਕੰਪਨੀ ਵੱਲੋਂ ਵੇਚੀਆਂ ਜਾਂਦੀਆਂ 35 ਦਵਾਈਆਂ ਦੀਆਂ ਕੀਮਤਾਂ ਬਾਰੇ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਕੌਮੀ ਫਾਰਮਾਸਿਊਟੀਕਲ ਮੁੱਲ ਅਥਾਰਟੀ ਦਾ ਮਕਸਦ ਦਵਾਈਆਂ ਨੂੰ ਕਿਫਾਇਤੀ ਮੁੱਲ ਤੇ ਲੋਕਾਂ ਨੂੰ ਉਪਲਬਧ ਕਰਾਉਣਾ ਹੈ। ਕੇਂਦਰ ਸਰਕਾਰ ਦੇ ਇਸ ਫੈਸਲੇ ਦੇ ਨਾਲ ਕੁਝ ਦਵਾਈਆਂ ਦਾ ਮੁੱਲ ਪਹਿਲਾਂ ਨਾਲੋਂ ਘਟੇਗਾ। ਇਸ ਦੇ ਵਿੱਚ ਸੋਜਿਸ਼ ਘਟਾਉਣ ਵਾਲੀਆਂ ਦਵਾਈਆਂ, ਦਿਲ ਦੀਆਂ ਬਿਮਾਰੀਆਂ ਦੀਆਂ ਦਵਾਈਆਂ, ਐਂਟੀਬਾਇਓਟਿਕ, ਐਂਟੀ ਡਾਇਬਟਿਕ ਅਤੇ ਮਨੋਰੋਗ ਨਾਲ ਸੰਬੰਧਿਤ ਦਵਾਈਆਂ ਸ਼ਾਮਲ ਨੇ। ਜਾਣਕਾਰੀ ਦੇ ਮੁਤਾਬਕ ਪ੍ਰਮੁੱਖ ਦਵਾਈਆਂ ਦੇ ਵਿੱਚ ਐਕਸਫਲੋਫੈਨੈਕ, ਪੈਰਾਸੀਟਾਮੋਲ, ਟ੍ਰਿਪਸਿਨ, ਕਾਈਮੋਟ੍ਰਿਪਸਿਨ, ਅਮੋਕਸੀਸਾਈਕਲਿਨ ਅਤੇ ਪੋਟਾਸ਼ੀਅਮ ਕਲੈਵੂਲੇਨੇਟ, ਐਟੋਰਵਾਸਟੈਟਿਨ ਅਤੇ ਕੁਝ ਔਰਲ ਐਂਟੀਬਾਇਓਟਿਕ ਦਵਾਈਆਂ ਦੇ ਸੁਮੇਲ ਸ਼ਾਮਲ ਨੇ। ਇਹਨਾਂ ਦਵਾਈਆਂ ਦੇ ਵਿੱਚ ਜਿਵੇਂ ਕਿ ਐਮਪਾਗਲੀਫਲੋਜ਼ਿਨ, ਸੀਟਾਗਲਿਪਟਿਨ ਅਤੇ ਮੈਟਫੋਰਮਿਨ ਦੇ ਨਾਮ ਸ਼ਾਮਲ ਨੇ। NPPA ਨੇ ਸਪਸ਼ਟ ਕੀਤਾ ਹੈ ਕਿ ਇਹਨਾਂ ਕੀਮਤਾਂ ਦੇ ਵਿੱਚ GST ਸ਼ਾਮਲ ਨਹੀਂ ਹੈ ਤੇ ਲੋੜ ਪੈਣ ਤੇ ਹੀ ਲਗਾਇਆ ਜਾਵੇਗਾ। ਨੋਟੀਫਿਕੇਸ਼ਨ ਅਨੁਸਾਰ ਰਿਟੇਲਰਾਂ ਅਤੇ ਡੀਲਰਾਂ ਨੂੰ ਆਪਣੀਆਂ ਦੁਕਾਨਾਂ ਦੇ ਵਿੱਚ ਨਵੀਆਂ ਕੀਮਤਾਂ ਦੀ ਜਾਣਕਾਰੀ ਉਪਲਬਧ ਕਰਾਉਣ ਦੇ ਲਈ ਕਿਹਾ ਗਿਆ ਹੈ। ਕਿਹੜੀ ਦਵਾਈ ਦੀ ਕੀਮਤ ਕੀ ਹੋਵੇਗੀ? ਪੈਰਾਸੀਟਾਮੋਲ ਅਤੇ ਟ੍ਰਿਪਸਿਨ, ਕਾਈਮੋਟ੍ਰਿਪਸਿਨ ਅਤੇ ਇੱਕ ਗੋਲੀ ਦੀ ਕੀਮਤ ਹੁਣ 13 ਰੁਪਏ ਨਿਰਧਾਰਿਤ ਕੀਤੀ ਗਈ ਹੈ। ਸੋ ਇਹ ਵੱਖੋ ਵੱਖਰੀਆਂ ਦਵਾਈਆਂ ਦੇ ਵੱਖੋ ਵੱਖਰੇ ਜਿਹੜੀਆਂ ਕੀਮਤਾਂ ਨੇ, ਉਹ ਕੇਂਦਰ ਸਰਕਾਰ ਵੱਲੋਂ ਕੀਮਤਾਂ ਵੀ ਨਿਰਧਾਰਿਤ ਕੀਤੀਆਂ ਗਈਆਂ ਨੇ। ਸੋ ਨਿਸ਼ਚਿਤ ਤੌਰ ਦੇ ਉੱਤੇ ਆਮ ਲੋਕਾਂ ਨੂੰ ਜਿਹੜੀਆਂ ਰੋਜ਼ਾਨਾ ਵਰਤੋਂ ਦੀਆਂ ਦਵਾਈਆਂ ਨੇ, ਉਹਨੂੰ ਉਹ ਸਸਤੀ ਕੀਮਤ ਤੇ ਹੁਣ ਉਪਲਬਧ ਹੋ ਸਕਣਗੀਆਂ।